ਮਹਾਰਾਜ ਸੰਜੀਤ ਬਾਦਸ਼ਾਹ ਦੀ ਮੰਸ਼ੀ ਸ਼੍ਰੀ ਚੰਦਰ ਹਾਉ ਤੇ ਪਿਆਰ ਸਾਂ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੀ ਜਿਹੜੀ ਲੜਾਈ ਹੈ ਤੇ ਜ਼ਮੀਨ ਨੂੰ ਬਚਾਉਣ ਦੀ ਲੜਾਈ ਆ ਸਰਕਾਰ ਚਾਹੁੰਦੀ ਹੈ ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਹੜੱਪ ਲਈਆਂ ਜਾਣ ਜੇ ਸੋ ਜਮੀਨ ਤੋਂ ਇਹਨਾਂ ਨੂੰ ਆਕਸੀਜਨ ਮਿਲਦੀ ਹੈ ਉਹ ਆਪਣਾ ਪਰਿਵਾਰ ਪਾਲਦੇ ਨੇ ਉਸ ਜਮੀਨ ਤੇ ਕਬਜ਼ਾ ਕਰ ਲਿਆ ਜਾਵੇ ਤੇ ਕਬਜ਼ਾ ਕਿਹਦੇ ਕਿਹਦੇ ਨਾਲ ਕੀਤਾ ਜਾਵੇ ਡੰਡੇ ਦੇ ਜ਼ੋਰ ਦੇ ਨਾਲ ਸਰਕਾਰ ਦੀ ਇੱਕ ਪਾਲਿਸੀ ਆ ਸਾਡੇ ਨੌਜਵਾਨੀਆਂ ਜਵਾਨੀ ਨੂੰ ਯਾਰ ਦੇ ਕੇ ਮਾਰ ਦਿਓ ਉਸੀ ਬਚਾਉਣ ਦੀ ਕੋਸ਼ਿਸ਼ ਕੀਤੀ ਆਪਣੇ ਬੱਚਿਆ ਨੂੰ 50-50 ਲੱਖ ਰੁਪਈਆ ਲਾ ਕੇ ਅਮਰੀਕਾ ਦੀ ਧਰਤੀ ਤੇ ਭੇਜੇ ਪਰ ਉਧਰ ਦੀ ਸਰਕਾਰ ਨੇ ਸਾਡੇ ਨਾਲ ਕੋਈ ਬਹੁਤੀ ਚੰਗੀ ਨਹੀਂ ਕੀਤੀ ਤਿਆਡੀਆਂ ਪੰਨਾਂ ਹੋਈਆਂ ਚਾਵਾਂ ਦੇ ਨਾਲ ਲਾਗਾ ਨੂੰ ਹੱਥਾਂ ਨੂੰ ਹੱਥ કડੀਆਂ ਤੇ ਪੈਰਾਂ ਨੂੰ ਬੇੜੀਆਂ ਲਾ ਕੇ ਅੰਮ੍ਰਿਤਸਰ ਦੀ ਧਰਤੀ ਤੇ ਤਾਰਿਆ ਗਿਆ ਪੰਜਾਬ ਦੇ ਮੁੱਖ ਮੰਤਰੀ ਨੇ ਬਿਆਨ ਦਿੱਤਾ ਕਿ ਅੰਮ੍ਰਿਤਸਰ ਦੀ ਧਰਤੀ ਨੂੰ ਦੇਜਿਤ ਕਰਨ ਵਾਸਤੇ ਇਹ ਭਾਰਤ ਸਰਕਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੰਮ੍ਰਿਤਸਰ ਦੀ ਧਰਤੀ ਤੇ ਇਹ ਜਿਹੜੀਆਂ ਫਲਾਈਟਾਂ ਨੇ ਉਡਾਣਾ ਹੈ ਇਥੇ ਉਤਾਰ ਰਿਆ ਹਾਲੇ ਕੀ ਉਸ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਬਿਆਨ ਦੇਣਾ ਚਾਹੀਦਾ ਸੀ ਕਿ ਮੇਰੀ ਕਮਜ਼ੋਰੀ ਦੇ ਕਾਰਨ ਮੈਂ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਦੇ ਸਕਿਆ ਇਸ ਕਰਕੇ ਆਪਣੇ ਮਾਪੇ ਇਹ ਆਪਣੀ ਲਾੜ ਨੂੰ ਚੰਗੀ ਐਜੂਕੇਸ਼ਨ ਤੇ ਚੰਗੀ ਪੜ੍ਹਾਈ ਦੇਣ ਵਾਸਤੇ ਰੁਜ਼ਗਾਰ ਦੇ ਬਹਾਨੇ ਦੇ ਨਾਲ ਆਪਣੀਆਂ ਜ਼ਮੀਨਾਂ ਦਾ ਤੇ ਲਾ ਕੇ ਸਤਕਾਰਯੋਗ ਮਾਪਿਆਂ ਨੇ ਉਹਨਾਂ ਨੂੰ 50-50 ਲੱਖ ਰੁਪਈਆ ਲਾ ਕੇ ਅਮਰੀਕਾ ਦੇ ਵਿੱਚ ਭੇਜਿਆ ਵੀ ਸਾਡੀ ਲਾਦ ਨੂੰ ਪੰਜਾਬ ਦੇ ਵਿੱਚ ਕੋਈ ਰੁਜ਼ਗਾਰ ਨਹੀਂ ਮਿਲਦਾ ਕੋਈ ਇੱਥੇ ਕੰਮ ਨਹੀਂ ਬਸ ਸਾਡੇ ਕੋਲੇ ਵੇਲੜ ਪੁਣਾ ਰਹਿ ਗਿਆ ਤੇ ਜਦੋਂ ਕੋਈ ਕੰਮ ਨਾ ਹੋਵੇ ਉਦੋਂ ਫਿਰ ਸਾਡੇ ਨੌਜਵਾਨ ਕਈ ਵਾਰਾ ਇਹੋ ਜਿਹੇ ਹਾਲਾਤ ਪੈਦਾ ਹੋ ਜਾਂਦੇ ਨੇ ਕਿ ਜਿਹੜੇ ਨੌਜਵਾਨ ਚੰਗੀ এডਿਕੇਸ਼ਨ ਚੰਗੀ ਪੜ੍ਹਾਈ ਕੀਤੀ ਹੋਵੇ ਤੇ ਉਹਨੂੰ ਸਰਕਾਰੀ ਜੋਬ ਨਾ ਮਿਲੇ ਗੈਰ ਸਰਕਾਰੀ ਵੀ ਨਾ ਮਿਲੇ ਫਿਰ ਉਹ ਨਸ਼ੇ ਦੀ ਦਲਦਲ ਦੇ ਵਿੱਚ ਫਸ ਜਾਂਦੇ ਨੇ ਜਦੋਂ ਨੌਜਵਾਨ ਨਸ਼ੇ ਦੀ ਦਲਦਲ ਵਿੱਚ ਫਸਦਾ ਹੈ ਉਦੋਂ ਫਿਰ ਤਿੰਨ ਘਰ ਤਿੰਨ ਘਰ ਬਰਬਾਦ ਹੁੰਦੇ ਨੇ ਤਿੰਨ ਘਰ ਇੱਕ ਤਾਂ ਉਹ ਬਰਬਾਦ ਹੋ ਗਏ ਜਿੰਨੇ ਉਹਨੂੰ ਪੈਦਾ ਕੀਤਾ ਤੇ ਇੱਕ ਕਿਤੇ ਜੇ ਪੜਦਾ ਕੁੱੜਦਾ ਪਾ ਕੇ ਇਹ ਸਾਨੂੰ ਵੱਡੀ ਬਿਮਾਰੀ ਹੈ ਲਾਜ ਗੰਦੀ ਹੋਵੇ ਉਹਨੂੰ ਗੰਦੇ ਕਹਿਣਾ ਚਾਹੀਦਾ ਹੈ ਤੇ ਪੜਦਾ ਪਾ ਕੇ ਜੇ ਅਸੀਂ ਕਿਸੇ ਉਹਦਾ ਵਿਆਹ ਕਰ ਦਈਏ ਜਿਹੜੀ ਉਹਦੇ ਲੜ ਲੱਗੀ ਉਹ ਵੀ ਬਰਬਾਦ ਹੋਗੀ ਤੇ ਜਿਹੜੇ ਲੜ ਲਾਉਣ ਵਾਲੇ ਨੇ ਉਹ ਵੀ ਬਰਬਾਦ ਹੋ ਗਏ ਤੇ ਜੇ ਕਿਤੇ ਪ੍ਰਮਾਤਮਾ ਦੀ ਕੋਈ ਕਿਰਪਾ ਹੋ ਗਈ ਉਹਦੇ ਕਰ ਲਾਜ ਪੈਦਾ ਹੋ ਗਈ ਲਾਜ ਤੇ ਉਹ ਔਲਾਦ ਵੀ ਬਰਬਾਦ ਹੋਊਗੀ ਨਸ਼ੇੜੀ ਦੀ ਔਲਾਦ ਦਾ ਹਾਲਾਤ ਜਿਹੜੇ ਹੁੰਦੇ ਨੇ ਤੇ ਤੁਸੀਂ ਜਾਣਦੇ ਹੋ ਰੱਬ ਕਰਕੇ ਕਿਸੇ ਦੇ ਘਰ ਵਿੱਚ ਨਸ਼ੇੜੀ ਨਾ ਪੈਦਾ ਹੋਵੇ ਤੇ ਸਰਕਾਰ ਕੀ ਚਾਹੁੰਦੀ ਹੈ ਸਾਨੂੰ ਰੁਜ਼ਗਾਰ ਤੁਸੀਂ ਦੇਣਾ ਨਹੀਂ ਸਾਡੇ ਕੋਲੇ ਜਿਹੜੀ ਆ ਚਾਰ-ਚਾਰ ਟੱਪੇ ਜ਼ਮੀਨ ਬਚੀ ਹੋਈ ਆ ਇਹਨੂੰ ਤੁਸੀਂ ਹੜੱਪਣ ਵਾਸਤੇ ਪ੍ਰਸ਼ਾਸਨ ਦਾ ਪੂਰਾ ਹਜੂਮ ਇੱਥੇ ਕੱਠਾ ਕਰ ਲਿਆ ਕਿ ਅਸੀਂ ਡੰਡੇ ਦੇ ਜ਼ੋਰ ਤੇ ਇਹ ਜਿਹੜੀ ਜ਼ਮੀਨ ਆ ਇਹਨੂੰ ਹੜੱਪਾਂਗੇ ਮੇਰੀ ਬੇਨਤੀ ਆ ਨੌਜਵਾਨਾਂ ਨੂੰ ਪ੍ਰਸ਼ਾਸਨ ਦੀਆਂ ਦੋ ਬੱਸਾਂ ਆਈਆਂ ਤੇ ਅਸੀਂ ਕੰਨ ਚੋਕਲੇ ਸਾਰਿਆਂ ਨੇ ਤੇ ਜੇ ਅਸੀਂ ਕੋਈ ਹਵਾਲਾ ਦੇਣਾ ਹੋਵੇ ਫੇਰ ਆ ਆਨੰਦਪੁਰ ਸਾਹਿਬ ਦੇ ਅਚਮਕੌਰ ਦੀ ਘੜੀ ਦਾ ਹਵਾਲਾ ਦਿੱਤਾ ਜਾਂਦਾ ਵੀ 40 ਨੇ 10 ਲੱਖ ਦਾ ਮੁਕਾਬਲਾ ਕੀਤਾ ਤੁਸੀਂ ਕਿੰਨੇ ਇੱਥੇ ਬੈਠੇ ਹੋ ਤੁਹਾਡੇ ਨਾਲੋਂ ਦੂਨੇ ਹੋਣ ਗਿਓ ਇਹ ਕੀ ਗੱਲ ਹੋਈ ਤੁਸੀਂ ਸਾਰੇ ਉੱਠ ਕੇ ਦੇਖਣ ਲੱਗ ਪਏ ਜੇ ਹਵਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਦੇਣੇ ਆ ਜੋ ਹੋ ਸਕਦਾ ਹਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਦੇਣੇ ਆ ਪਿਛੇ ਨਹੀਂ ਯਾਰ ਇਹ ਪਰ ਜਿੰਦ ਤੇ ਵਿਸ਼ਵਾਸ ਵੀ ਕਲਗੀਆਂ ਵਾਲੇ ਦੀ ਫੌਜ ਵਾਂਗੂ ਰੱਖਣਾ ਪਊਗਾ ਜੋ ਆਪਣੀ ਜ਼ਮੀਨ ਦੀ ਖਾਤਰ ਤੁਹਾਨੂੰ ਮਰਨਾ ਵੀ ਪਵੇ ਤੇ ਫਿਰ ਮਰਨਾ ਨਹੀਂ ਤੁਸੀਂ ਫਿਰ ਕਰੋਗੇ ਕੀ ਜੇ ਇਹ ਤੁਹਾਡੇ ਹੱਥ ਵਿੱਚੋਂ ਖੁੱਸਦੀ ਹੈ ਤੇ ਜਾਓਗੇ ਕਿੱਥੇ ਜਿਹੜੀ ਜ਼ਮੀਨ ਦੇ ਵਿੱਚੋਂ ਤੁਸੀਂ ਰੋਟੀ ਪੈਦਾ ਕਰਕੇ ਖਾਂਦੇ ਹੋ ਉਹ ਪ੍ਰਸ਼ਾਸਨ ਦੇ ਡੰਡੇ ਦੇ ਯੋਰ ਤੇ ਤੁਹਾਡੇ ਤੋਂ ਖੋਹੀ ਜਾਵੇ ਤੇ ਫਿਰ ਕਰੋਗੇ ਕੀ ਵਾਰਿਸ ਗੁਰੂ ਗੋਬਿੰਦ ਸਿੰਘ ਦੇ ਹੋ ਤੇ ਦੋ ਗੱਡੀਆਂ ਪੁਲਿਸ ਦੀਆਂ ਆ ਜਾਣ ਤੇ ਅਸੀਂ ਕੰਨ ਚੋਕ ਲਈਏ ਕੋਈ ਕੋਈ ਕਿਸੇ ਵਟ ਤੇ ਬਹਿ ਜਾ ਜਾ ਕੇ ਕੋਈ ਕਿਸੇ ਦੇ ਬਹਿ ਜਾ ਓਡਾ ਗੱਲਾਂ ਨਹੀਂ ਬਣਦੀਆਂ ਜੋ ਕਿਸ ਲੜਾਈ ਲੜਨੀ ਹੈ ਪੂਰੀ ਦੇਣਤਾ ਦੇ ਵਿਸ਼ਵਾਸ ਦੇ ਨਾਲ ਲੜੀ ਜਾਣੀ ਹੈ ਲੜਾਈ ਤੇ ਇਹਨੂੰ ਸਜਮ ਤੇ ਤਰੀਕੇ ਦੇ ਨਾਲ ਲੜਿਆ ਜਾਵੇ ਜੋ ਸਾਡੇ ਆਗੂ ਸਹਿਬਾਨਾਂ ਦਾ ਫੈਸਲਾ ਉਸ ਫੈਸਲੇ ਤੋਂ ਭੁੱਲ ਜਿਹੜਾ ਹੈ ਜਾਨ ਅਸੀਂ ਪ੍ਰਸ਼ਾਸਨ ਵਾਲੇ ਵੀਰਾਂ ਨੂੰ ਬੇਨਤੀ ਕੀਤੀ ਹੈ ਵਾਰ-ਵਾਰ ਸਟੇਜ ਤੋਂ ਬੇਨਤੀ ਹੋ ਰਹੀ ਹੈ ਵੀ ਇਹ ਗੱਲਬਾਤ ਦੇ ਨਾਲ ਮਸਲਾ ਹੱਲ ਕੀਤਾ ਜਾਵੇ ਜੇ ਕਿਸੇ ਨੇ ਕਿਸਾਨ ਨੇ ਕੋਈ ਨਿਸ਼ਾਨ ਨਿਸ਼ਾਨਦੇਹੀ ਦੀ ਗੱਲ ਕਰਨੀ ਹੋਵੇ ਤੇ ਪ੍ਰਸ਼ਾਸਨ ਕਹਿ ਦਿੰਦਾ ਜੀ ਵੀ ਉੱਥੇ ਝਗੜੇ ਦਾ ਖਤਰਾ ਹੈ ਫਸਲ ਬੀਜੀ ਹੋਈ ਹੈ ਅਸੀਂ ਉੱਥੇ ਜਾ ਨਹੀਂ ਸਕਦੇ ਤੇ ਇੱਥੇ ਜਿਹੜੇ ਉੱਚ ਅਧਿਕਾਰੀ ਪ੍ਰਸ਼ਾਸਨ ਦੇ ਪਹੁੰਚੇ ਹੋਏ ਸਤਕਾਰਯੋਗ ਨੇ ਸਾਰੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਮਾਲ ਵਿਭਾਗ ਦੇ ਵੀ ਜਿਹੜੇ ਅਫਸਰ ਆਏ ਨੇ ਜਿਹੜੀ ਜ਼ਮੀਨ ਤੁਹਾਨੂੰ ਵੇਲੀ ਲੱਗਦੀ ਹੈ ਉਹਦੇ ਵਿੱਚ ਨਿਸ਼ਾਨਦੇਹੀ ਕਰੋ ਤੇ ਜਿਹੜੀ ਅਪਜਾਉ ਹੈ ਜਿਹਦੇ ਵਿੱਚ ਕਿਸਾਨ ਨੇ ਫਸਲ ਬੀਜੀ ਹੋਈ ਹੈ ਉਹ ਅਣਚਾਨਦਾਈ ਦਾ ਕੋਈ ਮੈਟਰ ਨਹੀਂ ਬਣਦਾ ਇਹ ਤੁਸੀਂ ਜਾਣ ਬੁੱਝ ਕੇ ਝਗੜਾ ਕਰਨ ਦੀ ਬਜਾਏ ਇੱਥੇ ਪ੍ਰਸ਼ਾਸਨ ਨੂੰ ਬੁਲਾਇਆ ਹੈ ਤੁਹਾਡੀਆਂ ਦੋ ਗੱਡੀਆਂ ਆਈਆਂ ਨੇ ਤੇ ਜੇ ਸਤਿਗੁਰੂ ਨੂੰ ਚਾਹਿਆ ਤੇ ਹੋ ਸਕਦਾ ਕਿਸਾਨਾਂ ਦੀਆਂ ਅਦਾਸ ਹੋਣ ਇਸੋ ਤਰ੍ਹਾਂ ਜੰਮ ਕੇ ਬੈਠੇ ਰਹੋ ਪਰਵਾਹ ਕਰਨ ਦੀ ਲੋੜ ਕੋਈ ਨਹੀਂ ਪਿਆਰ ਦੇ ਨਾਲ ਮਸਲਾ ਹੱਲ ਹੋਣਾ ਕਿਸੇ ਦੇ ਨਾਲ ਅਸੀਂ ਝਗੜਾ ਕਰਨ ਵਾਸਤੇ ਇੱਥੇ ਨਹੀਂ ਆਏ ਅਸੀਂ ਆਪਣੀ ਜ਼ਮੀਰ ਬਚਾਉਣ ਵਾਸਤੇ ਆਏ ਆਂ ਜੇ ਸਾਡੀ ਜਮੀਨ ਵੱਲੇ ਕੋਈ ਅੱਖ ਕਰੇਗਾ ਪਹਿਲਾ ਪਿਆਰ ਤੇ ਫਿਰ ਅਸੀਂ ਤੁਹਾਡੇ ਜ਼ਬਰਦਸਤ ਮੁਕਾਬਲਾ ਸਬਰ ਦੇ ਨਾਲ ਕਰਾਂਗੇ ਇਹਨਾਂ ਕੁਝ ਕਹਿੰਦਾ ਹੋਇਆ ਖੀਮਾ ਦਾ ਜਾਜਕਾ ਵਾਹਿਗੁਰੂ ਜੀ ਕਾ ਥਾਣ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਇਹ ਸੰਨ ਕੋਟਲੀ ਬੇਸਿੰਘ ਜੀ ਕੋਟਲੀ ਮੈਂ ਬੇਨਤੀ ਕਰੂੰਗਾ